ਦੇ ਪੰਡਤ ਨੇ ਇੱਕ ਨੌਜਵਾਨ ਦਾ ਕੀਤਾ ਕਤਲ ਕਤਲ ਕਰਨ ਤੋਂ ਬਾਅਦ লাশ ਨੂੰ ਹਵਨਕੁੰਡ ਦੇ ਵਿੱਚ ਦਫਨਾਇਆ ਬੰਦਸਤੇ ਦੀ ਖਬਰ ਸੰਗਰੂਰ ਦੀ ਹੈ ਜਿੱਥੇ ਇੱਕ ਮੰਦਰ ਦੇ ਪੰਡਤ ਨੇ ਇੱਕ ਨੌਜਵਾਨ ਦਾ ਕਤਲ ਕੀਤਾ ਹੈ ਤੇ ਕਤਲ ਕਰਨ ਤੋਂ ਬਾਅਦ লাশ ਨੂੰ ਹਵਨਕੁੰਡ ਦੇ ਵਿੱਚ ਦਫਨਾ ਦਿੱਤਾ ਤਾਂ ਜਦੋਂ ਨੌਜਵਾਨ ਘਰ ਨਹੀਂ ਪਹੁੰਚਿਆ ਤਾਂ ਘਰ ਵਾਲਿਆਂ ਨੂੰ ਫਿਕਰ ਹੋਈ ਤਾਂ ਉਸਦੀ ਭਾਲ ਸ਼ੁਰੂ ਕੀਤੀ ਤਾਂ ਨਹੀਂ ਲੱਭਿਆ ਤਾਂ ਜਿਸ ਤੋਂ ਬਾਅਦ ਪਰਿਵਾਰ ਵਾਲਿਆਂ ਨੇ ਇਸ ਦੀ ਰਿਪੋਰਟ ਥਾਣੇ ਦੇ ਦਿੱਤੀ ਤੇ ਪਰਿਵਾਰ ਵਾਲਿਆਂ ਨੇ ਉਸ ਮੰਦਰ ਦੇ ਪੰਡਤ ਤੇ ਸ਼ੱਕ ਜਤਾਇਆ ਤਾਂ ਜਦੋਂ ਪੁਲਿਸ ਨੇ ਉਸ ਪੰਡਤ ਦੇ ਕੋਲੋਂ ਪੁਸ਼ਕਿਸ਼ ਕੀਤੀ ਤਾਂ ਪਤਾ ਲੱਗਾ ਕਿ ਇਸ ਪੰਡਿਤ ਨੇ ਹੀ ਨੌਜਵਾਨ ਦਾ ਕਤਲ ਕੀਤਾ ਹੈ ਤੇ ਉਸ ਦੀ লাশ ਨੂੰ ਹਵਨਕੁੰਡ ਦੇ ਵਿੱਚ ਦਫਨਾਇਆ ਹੈ ਤੇ ਜਦੋਂ ਪੁਸ਼ਕਿਸ਼ ਕੀਤੀ ਤਾਂ ਪੰਡਿਤ ਨੇ ਵੀ ਆਪਣਾ ਗੁਨਾਹ ਕਬੂਲ ਕਰ ਲਿਆ ਆਖਿਰ ਕਿਉਂ ਪੰਡਿਤ ਨੇ ਨੌਜਵਾਨ ਦਾ ਕਤਲ ਕੀਤਾ ਆ ਤੁਹਾਨੂੰ ਸੁਣਾਉਂਦਿਆਂ ਸਾਡੇ ਤੋਰੀ ਸ਼ਹਿਰ ਦੇ ਵਿੱਚ ਇੱਕ ਬਹੁਤ ਮੰਦ ਭਾਗੀ ਘਟਨਾ ਜਿਹੜੀ ਗੱਲ ਘਟੀ ਹੈ ਇੱਕ ਨੌਜਵਾਨ ਬੱਚੇ ਦੀ ਹੱਤਿਆ ਨਿਰਮਮ ਹੱਤਿਆ ਹੋਈ ਹੈ ਉਹਦਾ ਰੋਸ਼ ਸਾਰੇ ਸ਼ਹਿਰ ਦੇ ਵਿੱਚ ਹੈ ਸਾਰਾ ਸ਼ਹਿਰ ਸਦਮੇ ਦੇ ਵਿੱਚ ਹੈ ਔਰ ਡਰ ਦਾ ਮਾਹੌਲ ਵੀ ਬਣਿਆ ਹੋਇਆ ਹੈ ਕਿਉਂਕਿ ਐਦਾਂ ਦਾ ਹਾਦਸਾ ਨਾ ਸਾਡੇ ਇਲਾਕੇ ਦੇ ਵਿੱਚ ਅਸੀਂ ਸੁਣਿਆ ਸ਼ਹਿਰ ਦੇ ਵਿੱਚ ਤਾਂ ਬਹੁਤ ਦੂਰ ਦੀ ਗੱਲ ਹੈ ਸੋ ਅੱਜ ਸਾਰਾ ਸ਼ਹਿਰ ਇਹ ਮੰਗ ਕਰਦਾ ਪ੍ਰਸ਼ਾਸਨ ਤੋਂ ਕਿ ਉਸ ਬੱਚੇ ਨੂੰ ਉਹਦੀ ਆਤਮਾ ਦੀ ਸ਼ਾਂਤੀ ਲਈ ਜਿਹੜੇ ਦੋਸ਼ੀ ਨੇ ਉਹਨਾਂ ਤੇ ਸਖਤ ਕਾਰਵਾਈ ਕੀਤੀ ਜਾਵੇ ਉਹਨਾਂ ਨੂੰ ਜਿਹੜੀ ਬੰਦੀ ਸਜ਼ਾ ਹੋਵੇ ਤਾਂ ਜੋ ਉਸ ਬੱਚੇ ਨੂੰ ਅਸੀਂ ਸ਼ਰਧਾਂਜਲੀ ਦੇ ਸਕੀਏ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਕੋਈ ਵਿਅਕਤੀ ਇਹਜਾ ਕੰਮ ਕਰਨਾ ਤਾਂ ਬਹੁਤ ਦੂਰ ਦੀ ਗੱਲ ਕਰਨ ਦੇ ਸੋਚਣ ਲਈ ਉਹਦੀ ਰੂਹ ਕੰਬੇ ਜੇ ਇਹਜਾ ਸੋਚ ਵੀ ਉਹਦੇ ਮਨ ਚ ਘਰੇ ਆਵੇ ਤਾਂ ਉਹਦੀ ਰੂਹ ਕੰਬੇ ਤਾਂ ਦੋਸ਼ੀ ਨੂੰ ਇਹ ਜੀ ਸਜ਼ਾ ਦੀ ਅਸੀਂ ਮੰਗ ਕਰਦੇ ਆਂ ਪਰਿਵਾਰ ਦੇ ਨਾਲ ਸਾਰਾ ਸ਼ਹਿਰ ਡਟ ਕੇ ਖੜਾ ਧੂਰੀ ਇਹ ਬਗਲਾ ਮੁਖੀ ਮੰਦਿਰ ਹੈ ਜੀ ਉਸ ਦੀ ਘਟਨਾ ਹੋਈ ਹੈ ਜੀ ਹਫਤੇ ਹੋਈ ਹੈ ਉਹ ਤੇ ਜੀ ਕੰਮ ਕਰਦੇ ਉਹ ਬੱਚਾ 32 33 ਸਾਲ ਦਾ ਮੰਦਿਰ ਚ ਰੁਟੀਨ ਚ ਜਾਂਦਾ ਹੁੰਦਾ ਸੀਗਾ ਉੱਥੇ ਉਹਦੀ ਜੋ ਹਟਿਆ ਉਹ ਤੋਂ ਬਾਕੀ ਇਨਵੈਸਟੀਗੇਸ਼ਨ ਹੈ ਜੋ ਇਨਵੈਸਟੀਗੇਸ਼ਨ ਚੱਲ ਰਹੀ ਹੈ ਉਹਦੇ ਵਿੱਚ ਜੋ ਤੱਥ ਨੇ ਸਾਹਮਣੇ ਆਣਗੇ ਉਹਦੇ ਬਾਰੇ ਇੰਨਾ ਮੈਨੂੰ ਕੋਈ ਜਾਣਕਾਰੀ ਨਹੀਂ ਹੈਗੀ ਤੇ ਨਾ ਹੀ ਪ੍ਰਸ਼ਾਸਨ ਨੇ ਕੋਈ ਇੰਨਾ ਨੇ ਖੁੱਲ ਕੇ ਦੱਸਿਆ ਅੱਜ ਅਸੀਂ ਪੋਸਟਮਾਰਟਮ ਲਈ ਇੱਥੇ ਸਾਰਾ ਸ਼ਹਿਰ ਪਹੁੰਚਿਆ ਹੋਇਆ ਉਹਨੇ ਨਹੀਂ ਦੱਸਿਆ ਕਿ ਅ ਵੀ ਕਹਿੰਦਾ ਵੀ ਉੱਥੇ ਸਖਲਾਈ ਦਿੱਤਾ ਹੁੰਦਾ ਦੀ ਦੇਖੋ ਇਹ ਜਾਂਚ ਦੇ ਵਿਸ਼ੇ 'ਚ ਆਊਗਾ ਕਿਉਂਕਿ ਇੰਨੀ ਨੌਲੇਜ ਨਹੀਂ ਹੈਗੀ ਮੈਨਾਂ ਉਹ ਮੰਦਿਰ 'ਚ ਜਾਣਾ ਨਾ ਘੱਟ ਸੀ ਲੇਕਿਨ ਇੰਨਾ ਕਿ ਜ਼ਰੂਰ ਪਤਾ ਵੀ ਜਿਹੜਾ ਇਹ ਕੰਮ ਹੋਇਆ ਹੈ ਉਹ ਇਨਸਾਨੀਅਤ ਦੀ ਹੱਦ ਨੂੰ ਇੱਕ ਪਾਰ ਕਰਨ ਵਾਲੀ ਗੱਲ ਹੈ ਇਹ ਇਨਸਾਨ ਦਾ ਕੰਮ ਨਹੀਂ ਹੈ ਇੱਕ ਦਰਿੰਦੇ ਜਾਂ ਆਪਾਂ ਕਹਦੇ ਆ ਵੀ ਬਹੁਤ ਹੀ ਛਾਤਰ ਬੰਦੇ ਦਾ ਇਹ ਕੰਮ ਹੈ ਜੀ ਇਹ ਲੋ ਇਨਾਮਾ ਜੀ ਬਜੇਸ਼ਵਰ ਕੁਮਾਰ ਗੋਹਿਲ ਗੋਹਿਲ ਸਾਹਿਬ ਜਿਹੜੇ ਨੌਜਵਾਨ ਦੀ ਮੌਤ ਹੋਈ ਹੈ ਕਿੰਨੀ ਉਮਰ ਦੀ ਕਿਸ ਤਰ੍ਹਾਂ ਦੇ ਕੰਮ ਕਰਦੀ ਹੈ ਕਿਸ ਤਰ੍ਹਾਂ ਇਹ ਹੋਇਆ ਸਾਰਾ ਕੁਝ ਇਹ ਲਗਭਗ ਉਮਰ ਜਿਹੜੀ ਹੈ ਉਹ 33 ਸਾਲ ਦੇ ਆਸ-ਪਾਸ ਉਮਰ ਸੀਗੀ ਹੈ ਜੀ ਪੱਸੋਂ ਇਹ ਲਗਭਗ ਮੇਰੇ ਪਰਿਵਾਰ ਜੋ ਦੱਸਦਾ ਵੀ ਘਰੋਂ ਗਿਆ ਹੈਗਾ ਉਸ ਤੋਂ ਬਾਅਦ ਮਿਲਿਆ ਨਹੀਂ ਉਸ ਤੋਂ ਬਾਅਦ ਕੀ ਘਟਨਾ ਵਾਪਰੀ ਕੀ ਨਹੀਂ ਵਾਪਰੀ ਇਹ ਤਾਂ ਕੱਲ ਪਤਾ ਲੱਗਿਆ ਇਹਨਾਂ ਤੋਂ ਜੋ ਤਫਸੀਸ਼ ਹੋਈ ਪੁਲਿਸ ਮੁਤਾਬਕ ਪੁਲਿਸ ਨੇ ਡੈੱਡ ਬੋਡੀ ਜਿਹੜੀ ਹੈ ਉਥੋਂ ਬਗਲਾ ਮੁਫੀ ਮੰਦਰ ਚੋਂ ਹਵਲਕੁੰਡ ਦੇ ਵਿੱਚੋਂ ਕੱਢੀ ਹੈ ਤੁਸੀਂ ਨੌਜਵਾਨ ਨੂੰ ਮਿਲਦੇ ਰਹੇ ਹੋਗੇ ਕਿਸ ਤਰ੍ਹਾਂ ਦਾ ਸੁਭਾਅ ਸੀ ਮਿਲਣ ਬਹੁਤ ਵਧੀਆ ਸੁਭਾਅ ਸੀ ਆ ਬਹੁਤ ਹੀ ਪਿਆਰਾ ਬੱਚਾ ਸੀ ਬਹੁਤ ਨੇਕ ਬਹੁਤ شریف ਕਿਸੇ ਕਿਸਮ ਦਾ ਕੋਈ ਦਾਗ ਨਹੀਂ ਬਹੁਤ ਵਧੀਆ ਮੁੰਡਾ ਕੀ ਕੰਮ ਕੀ ਕਰਦਾ ਸੀ ਨੌਜਵਾਨ ਪਿਛਲੇ ਲਗਭਗ 15 ਸਾਲ ਤੋਂ ਮੰਦਰ ਚਹੀ ਪਗਲਾ ਕਿਤੇ ਮੰਦਰ ਚੀ ਰਹਿੰਦਾ ਸੀਗਾ ਹਾਂ ਹਾਂ ਤੇ ਕਿਸੇ ਨਾਲ ਕੋਈ ਪਹਿਲਾਂ ਕੋਈ ਲੜਾਈ ਝਗੜਾ ਜਾ ਕਿਸੇ ਨਾਲ ਕੋਈ ਗੱਲਬਾਤ ਨਹੀਂ ਕਦੇ ਵੀ ਕੋਈ ਅਜਿਹੀ ਗੱਲਬਾਤ ਸਾਹਮਣੇ ਨਹੀਂ ਆਈ ਹਾਂ ਹਾਂ ਠੀਕ ਕਿੰਨੇ ਪੈਨ ਪਾਈ ਸੀ ਇਹ ਦੋ ਪੈਨ ਪਈ ਇੱਕ ਪੈਣਾ ਇੱਕ ਆਏ ਮੁਰਾਫੀ ਦੋਏ ਪੈਨ ਪਈ ਇਹਦੇ ਫਾਦਰ ਕੀ ਕੰਮ ਕਰਦੇ ਉਹ ਆਪਣੇ ਜੋ ਫੋਲਾਲੇ ਟੋਬੇ ਪੂਰੀ ਵਾਲੇ ਸੰਤਾਂ ਦੀ ਕੁਟਿਆ ਉਹ ਚ ਸੇਵਾ ਕਰਦੀ ਹੈ। ਯਾਨੀ ਕਿ ਪਰਿਵਾਰ ਜਿਹੜਾ ਹੈਗਾ ਉਹ ਦਾ ਕੰਮ ਹੈ। ਬਹੁਤ ਸ਼ਰੀਪ ਪਰਿਵਾਰ ਸਾਡਾ ਤਾਂ ਇੱਕ ਪੂਰਾ ਹੈ। ਇਸ ਤਰ੍ਹਾਂ ਨਹੀਂ ਮੰਗ ਕਰਦੇ। ਕੀ ਮੰਗ ਕਰਦੇ ਨੂੰ ਬੰਦਾ? ਮੰਗ ਇਹ ਕਰਦੇ ਆ ਵੀ ਜਿਹੜੀ ਇਹ ਮਦਪਗੀ ਘਟਨਾ ਕਟਿਆ ਹੈ ਇਹਦੇ ਵਿੱਚ ਕੋਈ ਵੀ ਦੋਸ਼ੀ ਜਿਹੜਾ ਹੈ ਉਹ ਬਚ ਕੇ ਨਾ ਜਾਵੇ। ਉਹਤੇ ਜ਼ਰੂਰ ਬੰਦੀ ਕਾਰਵਾਈ ਸਖਤ ਤੋਂ ਸਖਤ ਕਰ ਲਈ ਉਹਤੇ ਹੋਣੀ ਚਾਹੀਦੀ ਹੈ। ਦੋਸ਼ੀਆਂ ਨੂੰ ਫਾਹਲ ਹੋਣਾ ਚਾਹੀਦਾ ਮੈਂ ਤਾਂ ਇੱਕ ਤਰ੍ਹਾਂ ਦਾ ਸੁਣ ਤਾਂ ਕਿ ਇਹ ਜੀ ਕਾਨੂੰਨੀ ਹਰਕਤ ਮੁੜ ਕੇ ਸਮਾਜ ਦੇ ਵਿੱਚ ਨਾ ਆਉਂਦੇ। ਤੁਹਾਨੂੰ ਤੁਹਾਨੂੰ ਦਿੱਕਤ ਨਾ ਆਜੋ ਜੀ। ਇੱਕ 33 ਸਾਲ ਦੇ ਨੌਜਵਾਨ ਦਾ ਮਰਡਰ ਹੋਇਆ ਜੀ। ਆਪੋ ਤੇ ਉਸ ਸੰਬੰਧੀ ਕੁਝ ਜਿਹੜੇ ਲੋਕੀ ਨੇ ਅਸੀਂ ਰਾਉਂਡ ਅਪ ਕੀਤੇ ਨੇ, ਅਰੈਸਟ ਕੀਤੇ ਨੇ। ਤੇ ਹੁਣ ਬੋਡੀ ਦਾ ਪੋਸਟਮਾਰਟਮ ਵਗੈਰਾ ਕਰਵਾ ਲਈ ਅਸੀਂ ਸਿਵਲ ਹਸਪਤਾਲ ਸੰਗਰੂਰ ਆ। ਕੀ ਨਾਮ ਸੀ ਸਰ? ਨਾਮ ਕਿੱਦਾਂ ਵਰਦਾ ਹੋਇਆ ਕੀ ਗੱਲ? ਇਹਦਾ ਨਾਮ ਜਿਹੜਾ ਮ੍ਰਿਤਕ ਹੈ, ਮ੍ਰਿਤਕ ਦਾ ਨਾਮ ਸੁਦੀਪ ਸੁਦੀਪ ਤੇ ਸੁਨੀਪ son of ਭਰਿੰਦਰ ਮਾਸੀ ਤੇ ਇਹ ਮਰਡਰ ਇੱਕ ਆਪਣਾ ਟੂਰੀ ਵਿਖੇ ਇੱਕ ਮੰਦਰ ਦੇ ਵਿੱਚ ਹੋਇਆ ਲੋਕਲ ਮੁੰਦਰ ਉੱਧਰ ਹੋਇਆ ਤੇ ਬਾਕੀ ਜਿਹੜੀ ਪਰਤਾਲ ਹੈ ਉਹ ਅਸੀਂ ਕਰਦੇ ਹਾਂ ਸਰ ਕਿਤਰਾ ਮਾਮਲਾ ਵੀ ਕੀ ਕਿਸ ਤਰ੍ਹਾਂ ਕੀ ਕਤਲ ਕੀਤਾ ਲੱਗਦਾ ਸੀ ਦੇਖੋ ਇਹ ਹਰੇ ਪਰਤਾਲ ਦਾ ਵਿਸ਼ਾ ਹੈ ਸਾਰੀ ਚੀਜ਼ਾਂ ਤੁਹਾਨੂੰ ਜਦੋਂ ਅਸੀਂ ਇੱਕ ਵਾਰ ਮੁਕੰਮਲ ਤੌਰ ਤੇ ਕੁਝ ਕਿਸੇ ਪੁਆਇੰਟ ਤੇ ਆਵਾਂਗੇ ਤੁਹਾਨੂੰ ਅਸੀਂ ਜਾਣੂ ਕਰਾ ਦਾਂਗੇ ਤੁਸੀਂ ਕਰਦੇ ਹਾਂ ਦੱਸੇ ਵੀ ਕਿਸੇ ਨੂੰ ਕੋਈ ਡਾਊਟ ਹੋਵੇ ਕਿਸੇ ਖਲਾਫ ਕੋਲਡ ਕਰਾਇਆ ਹੋਵੇ ਇਹ ਹਾਂਜੀ ਹਾਂ ਜਿਤੇ ਡਾਊਟ ਹੈ ਜਾਂ ਕੋਈ ਹੋਰ ਵੀ ਬੰਦੇ ਆ ਦੇਖੋ ਜਿਨ੍ਹਾਂ ਵੱਲੋਂ ਵੀ ਇਹ ਕੰਮ ਕੀਤਾ ਜਾਊਗਾ ਕੀਤਾ ਗਿਆ ਉਹ ਬੰਦਿਆਂ ਨੂੰ ਅਸੀਂ ਆਈਡੈਂਟੀਫਾਈ ਕਰਕੇ ਜੇ ਕੋਈ ਹੋਰ ਵੀ ਹੋਊਗਾ ਉਹਨਾਂ ਨੂੰ ਅਸੀਂ ਰੌਂਡ ਅੱਬੀ ਕਰਾਂਗੇ ਬੰਦੀ ਉਹਨਾਂ ਦੇ ਕਾਰਵਾਈ ਵੀ ਕਰਾਂਗੇ ਠੀਕ ਹੈ ਜੀ ਜਿਹੜੇ ਘਰਦਿਆਂ ਨੂੰ ਕੋਈ ਸ਼ੱਕ ਲੱਗੂਗਾ ਉਹ ਸਾਰੇ ਪਹਿਲੂ ਜਿਹੜੇ ਨੇ ਉਹ ਅਸੀਂ ਆਪਣੀ ਇਨਵੈਸਟੀਗੇਸ਼ਨ 'ਚ ਲੈ ਕੇ ਅਮਲ ਵਿੱਚ ਲਿਆਵਾਂਗੇ